ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਡੇ ਰੋਡੇ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਆ। ਬਾਈ ਦਾ ਦੋਸਤੋ ਵਪਾਰ ਦਾ ਕੰਮ ਆ ਦੋਸਤੋ। ਇੱਕ ਤਾਜ਼ੀ ਸੂਈ HF ਦੋਸਤੋ, ਪੂਰੇ ਵੱਡੇ ਕੱਦ ਕਾਠ ਵਾਲੀ, ਤੇ ਇੱਕ ਦੋਸਤੋ ਬਾਈ ਕੋਲੇ ਤੋਕੜ ਆ। ਦੋਵਾਂ ਦੀ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈਨੇ ਆ। ਆਓ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ?
ਠੀਕ ਠਾਕ ਬਾਈ ਜੀ। ਪਹਿਲਾਂ ਤਾਂ ਸਾਰਿਆਂ ਨੂੰ, ਡੇਅਰੀ ਫਾਰਮ ਵਾਲਿਆਂ ਨੂੰ, ਆਪਣੇ ਸੁਖਰਾਜ ਵਾਲਿਆਂ ਨੂੰ ਹੈਪੀ ਲੋਹੜੀ।
ਠੀਕ ਆ ਬਾਈ। ਲਓ ਵੀ ਸੱਜਣੋ, ਬਾਈ ਵੱਲੋਂ ਸਾਰਿਆਂ ਨੂੰ ਹੈਪੀ ਲੋਹੜੀ। ਤੇ ਭਰਾ ਇੱਕ ਵਾਰੀ ਨਾਂ ਦੱਸ ਦੀਂ ਆਪਣਾ।
ਨਾਮ ਮਨਿੰਦਰ ਸਿੰਘ ਹੈ ਜੀ।
ਮਨਿੰਦਰ ਸਿੰਘ। ਹਾਂਜੀ। ਬਾਈ ਮਨਿੰਦਰ, ਨੰਬਰ ਵੀ ਬੋਲ ਦੀਂ ਇੱਕ ਵਾਰੀ।
6283229457 ਜੀ।
ਠੀਕ ਹੈ, ਦੁਬਾਰੇ ਫੇਰ ਬੋਲ ਦੀਂ ਬਾਈ।
6283229457।
ਠੀਕ ਹੈ। ਕਿੰਨੇ ਨਗ ਵਿਕਾਊ ਆ ਬਾਈ ਅੱਜ?
ਦੋ ਨਗ ਵਿਕਾਊ ਜੀ।
ਠੀਕ ਆ ਬਾਈ। HF ਸਾਹਮਣੇ ਤਾਜ਼ੀ ਸੂਈ ਦੀ ਗੱਲ ਕਰੀਏ, ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਹੈ ਜੀ, ਬੱਚੇ ਦਾ ਨਾੜੂਆ ਨਾਲ ਹੈ ਜੀ।
ਠੀਕ ਹੈ, ਤੀਜਾ ਦਿਨ ਹੋ ਗਿਆ।
ਹਾਂਜੀ, ਤੀਜਾ ਦਿਨ ਹੋ ਗਿਆ ਜੀ।
ਸੂਆ ਕਿੰਨਵਾਂ ਸੂਈ ਆ ਬਾਈ?
ਦੂਜਾ ਸੂਆ ਸੂਈ ਆ, ਮੂੰਹੋਂ ਛਿੱਗੀ ਆ ਜੀ।
ਮੂੰਹੋਂ ਛਿੱਗੀ ਆ, ਦੂਜਾ ਸੂਆ ਸੂਈ ਆ। ਹਾਂਜੀ। ਤੇ ਬੌਲਾ ਕਿੰਨਾ ਬਾਈ ਇਸ ਵਕਤ?
ਇਸ ਟਾਈਮ ਹੈਗਾ ਜੀ, ਅੱਜ ਤੀਜਾ ਦਿਨ ਸੂਈ ਹੈ, 14 ਕਿਲੋ ਤੇ ਆ।
ਜਿਹੜਾ ਚਵਾ ਕੇ ਦੇ ਦਾਂ?
ਜਿਹੜਾ ਚਵਾ ਕੇ ਦੇ, ਦੋ ਟਾਈਮ ਚਾਰ ਟਾਈਮ ਅਗਲਾ ਘਰੇ ਚੋ ਜੀ।
ਠੀਕ ਹੈ, 14 ਕਿਲੋ।
ਹਾਂਜੀ।
ਠੀਕ ਆ। ਬੱਚਾ ਬਾਈ?
ਬੱਚਾ ਵੱਛਾ ਜੀ।
ਵੱਛੇ ਨੂੰ ਜਨਮ ਦਿੱਤਾ। ਹਾਂਜੀ। ਵੇਖ ਸਕਦੇ ਆ ਦੋਸਤੋ, ਨਾੜੂਆ ਬਿਲਕੁਲ ਦੋਸਤੋ ਵੇਖ ਸਕਦੇ ਆ ਨਾਲ ਆ, ਵੱਛੇ ਨੂੰ ਜਨਮ ਦਿੱਤਾ ਦੋਸਤੋ। ਸੋਹਣੇ ਕੱਦ ਕਾਠ ਵਾਲੀ ਵਹਿੜ ਆ ਦੋਸਤੋ। ਤੇ ਕਿੰਨਾ ਕੁ ਦੁੱਧ ਪਾ ਦੂਗੀ ਅਨੁਮਾਨ ਬਾਈ?
ਬਾਈ, ਮਾਲਕਾਂ ਨੇ ਦੱਸਿਆ ਵੀ ਪਹਿਲੇ ਸੂਏ 20 ਕਿਲੋ ਦੁੱਧ ਚੋਇਆ ਇਹਦੇ ਥੱਲੋਂ।
ਠੀਕ ਆ।
ਤੇ ਆਪਾਂ 20 ਮੰਨ ਕੇ ਦੇਣੀ ਆ।
ਠੀਕ ਆ। ਜਿਹੜਾ ਹੁਣ ਚਵਾ ਦਿਆਂਗੇ ਉਹ 14 ਕਿਲੋ।
ਉਹ 14 ਕਿਲੋ ਬੌਲਾ।
ਤੀਜਾ ਦਿਨ ਹੋ ਗਿਆ ਸੂਈ ਨੂੰ।
ਹਾਂਜੀ।
ਲਓ ਵੀ ਸੱਜਣੋ, ਕੱਦ ਕਾਠ ਸੋਹਣਾ, ਰੰਗਬਾਜ਼ ਵਹਿੜ ਆ। ਥੋੜੀ ਦੋਸਤੋ ਫਿੱਕੀ ਜ਼ਰੂਰ ਪੈਂਦੀ ਹੈ ਕਿਉਂਕਿ ਤਾਜ਼ੀ ਸੂਈ ਕਰਕੇ ਲੱਗਦੀ ਕਿ ਉਹ ਇੱਕ ਤਾਂ ਓਪਰਾ ਕਰ ਜਾਂਦਾ ਕਈ ਵਾਰੀ ਪਸ਼ੂ। ਫਿਕਸ ਹਵਾਨਾ ਦੋਸਤੋ ਵੇਖ ਸਕਦੇ ਆ ਤੇ ਥਣਾਂ ਦਾ ਸਾਈਜ਼ ਗੈਪ ਦੋਸਤੋ ਵੇਖ ਸਕਦੇ ਆ। ਬਹੁਤ ਸੋਹਣਾ ਦੋਸਤੋ ਮੁੱਠੀ ਚਵਾਈ ਵਾਲਾ ਥਣ ਆ। ਸ਼ਾਮ ਦਾ 6 ਵਜੇ ਦਾ ਟਾਈਮ ਆ ਦੋਸਤੋ, ਉਸ ਢੰਗ ਨਾਲ ਆਪਦੀ ਜੱਜਮੈਂਟ ਲਾ ਲਿਓ ਜੇ, ਕਿਉਂਕਿ ਚਵਾਈ ਦਾ ਦੋਸਤੋ ਵੇਲਾ ਹੀ ਆ। ਸੁਬਾਹ ਕਿੰਨੇ ਕੁ ਵਜੇ ਚੋਈ ਸੀ ਬਾਈ?
7 ਕੁ ਵਜੇ ਚੋਈ ਆ ਸੁਬਾਹ ਵੀ।
ਸੁਬਾਹ 7 ਵਜੇ ਚੋਈ ਆ। ਲਓ ਵੀ ਸੱਜਣੋ, ਕਿਉਂਕਿ ਤੁਹਾਨੂੰ ਟਾਈਮ ਪੁੱਛਤਾ, 6 ਵਜੇ ਦਾ ਹੁਣ ਦੋਸਤੋ ਵੇਲਾ, ਕਿਉਂਕਿ ਚਵਾਈ ਦਾ ਤਕਰੀਬਨ ਵੇਲਾ ਹੀ ਆ ਦੋਸਤੋ, ਉਸ ਢੰਗ ਨਾਲ ਆਪਦੀ ਜੱਜਮੈਂਟ ਕਰ ਲਿਓ। ਸੋਹਣਾ ਦੋਸਤੋ ਥਣਾਂ ਦਾ ਸਾਈਜ਼ ਕਿਆ ਵਾ ਵੇਖ ਸਕਦੇ ਆ, ਬਿਲਕੁਲ ਸਾਫ ਸੁਥਰਾ ਥਣ ਆ ਦੋਸਤੋ, ਚਾਰੇ ਥਣਾਂ ਦਾ ਸੇਮ ਸਾਈਜ਼ ਆ। ਤੇ ਬਾਕੀ ਦੋਸਤੋ ਚੰਗੀ ਫੇਸ ਬਿਊਟੀ ਆ, ਵੇਖ ਸਕਦੇ ਆ, ਬੋਦੀ ਵਾਲੀ ਵਹਿੜ ਆ ਦੋਸਤੋ, ਬਿਲਕੁਲ ਸਾਫ ਸੁਥਰੀ। ਲੈ ਬਈ ਖੋਲ ਕੇ ਤੋਰ ਕੇ ਵਿਖਾ ਦਈਏ ਇਹਨੂੰ।
ਹਾਂਜੀ, ਹਾਂਜੀ।
ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਪਿੰਡ ਬਾਈ ਦਾ ਲੰਡੇ ਰੋਡੇ ਆ ਦੋਸਤੋ, ਵਪਾਰ ਦਾ ਕੰਮ ਆ ਦੋਸਤੋ। ਬਾਕੀ ਰੂਟੀਨ ਦੇ ਵਿੱਚ ਬਾਈ ਕੋਲੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਵੇਖ ਸਕਦੇ ਆ ਦੋਸਤੋ, ਫਿਕਸ ਹਵਾਨਾ ਦੋਸਤੋ, ਕੋਈ ਟੁੱਟਮਾ ਨਹੀਂ, ਕੋਈ ਫੋੜ ਛਾਂਗ ਨਹੀਂ ਦੋਸਤੋ। ਰੋਕ ਲਈਂ ਬਾਈ, ਮਾੜਾ ਜਿਹਾ ਵਿਖਾ ਦਈਏ। ਸੁਬਾਹ ਦੋਸਤੋ 7 ਵਜੇ ਦੀ ਚਵਾਈ ਹੋਈ ਆ ਦੋਸਤੋ, ਹੁਣ ਸ਼ਾਮ ਦਾ ਵੇਲਾ 6 ਵੱਜ ਚੁੱਕੇ ਆ ਦੋਸਤੋ। ਵੱਛੇ ਦਾ ਥੋੜਾ ਜਿਹਾ ਕਰਦੀ ਆ ਦੋਸਤੋ। ਸੋਹਣਾ ਹਵਾਨਾ ਦੋਸਤੋ, ਫਿਕਸ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਤੇ ਬਾਈ ਇਹਦਾ ਮੁੱਲ ਕੀ ਕਰ ਦਿਆਂਗੇ?
ਮੁੱਲ ਇਹਦਾ ਜੀ ਮੈਂ ਲੈਣ ਦੇਣ ਵਾਲਾ ਆਪਣਾ 72,000 ਰੁਪਈਆ ਜੀ।
72,000। ਲਓ ਵੀ ਸੱਜਣੋ, 72,000 ਦੇ ਵਿੱਚ ਤੁਹਾਨੂੰ ਇਹ ਮਿਲ ਜਾਣੀ ਹੈ ਦੋਸਤੋ, ਜਿਹੜੇ ਵੀਰ ਦੇ ਪਸੰਦ ਹੋਵੇ। ਬਾਕੀ ਦੋਸਤੋ, ਥੋੜਾ ਬਹੁਤਾ ਮਾਣ ਤਾਨ ਇੱਥੇ ਤੁਹਾਡਾ ਆਇਆਂ ਦਾ ਹੋ ਜਾਣਾ ਦੋਸਤੋ। ਜਿਹੜੇ ਵੀਰ ਦੇ ਪਸੰਦ ਹੋਵੇ, ਨੰਬਰ ਸਕਰੀਨ ਤੇ ਚੱਲਦਾ ਰਹਿਣਾ।
ਠੰਡੀ ਸੀਲ ਆ ਪੂਰੀ, ਇਹ ਨਹੀਂ ਗੱਲ ਵੀ ਮੈਂ ਨਾ ਸਿਰਾ।
ਠੀਕ ਆ, ਲਓ ਵੀ ਸੱਜਣੋ।
ਮੋਟੀ ਧਾਰ ਆ ਪੂਰੀ ਜੀ।
ਜਿਵੇਂ ਮਰਜ਼ੀ ਬਗੈਰ ਨਿਆਣੇ ਤੋਂ ਬਹਿ ਸਕਦੇ ਆ ਦੋਸਤੋ, ਵੇਖ ਸਕਦੇ ਆ। ਬਹੁਤ ਸੋਹਣੀ ਦੋਸਤੋ ਧਾਰ ਆ, ਵੇਖ ਸਕਦੇ ਆ। ਬਿਲਕੁਲ ਸਾਫ ਸੁਥਰੀ ਧਾਰ ਆ ਦੋਸਤੋ, ਵੇਖ ਸਕਦੇ ਆ। ਜਿਹੜੇ ਵੀਰ ਦੇ ਪਸੰਦ ਹੋਵੇ ਦੋਸਤੋ, ਇੱਥੇ ਤੁਸੀਂ ਦੋ ਟਾਈਮ ਚੋ ਲਓ, ਤਿੰਨ ਟਾਈਮ ਚੋ ਲਓ, ਸੂਆ ਸਵਾਇਆ ਪਸ਼ੂ ਆ ਦੋਸਤੋ, ਤਸੱਲੀ ਤੁਸੀਂ ਕਰਨੀ ਆ। ਬਾਕੀ ਦੋਸਤੋ, ਧਾਰਾਂ ਬਾਈ ਨੇ ਤੁਹਾਨੂੰ ਮਾਰ ਕੇ ਵਿਖਾ ਹੀ ਦਿੱਤੀਆਂ। ਬਾਈ, ਤੋਕੜ ਦੀ ਗੱਲ ਕਰੀਏ ਤਾਂ?
ਇਹ ਵੀ ਦੂਜਾ ਸੂਆ ਵਹਿੜ ਆ ਜੀ, ਪਹਿਲਾ ਸੂਆ ਸੂਈ ਸੀ ਜੀ।
ਦੂਜਾ ਸੂਆ ਹੁਣ ਜਾਣੀ ਕਿ ਸੂਈ ਆ ਕਿ ਗੱਭਣ ਆ?
ਨਹੀਂ, ਪਹਿਲਾ ਸੂਆ ਸੂਈ ਵੀ ਹੈ ਜੀ। ਦੂਜੇ ਸੂਏ ਵਾਸਤੇ ਮਾਲਕਾਂ ਨੇ ਦੱਸਿਆ ਵੀ ਮਹੀਨਾ ਹੋ ਗਿਆ ਟੀਕਾ ਭਰਾਇਆ, ਆਪਾਂ ਖਾਲੀ ਕਰਕੇ ਹੀ ਲਈ ਹੈ ਤੇ ਖਾਲੀ ਕਰਕੇ ਹੀ ਦੇਣੀ ਆ।
ਠੀਕ ਆ। ਲਓ ਵੀ ਸੱਜਣੋ, ਖਾਲੀ ਕਰਕੇ ਹੀ ਬਾਈਆਂ ਦਾ ਦੇਣੀ ਹੈ ਤੇ ਖਾਲੀ ਕਰਕੇ ਹੀ ਆਪਾਂ ਲਈ ਆ। ਬਾਈ, ਚਵਾਈ ਚੂਈ ਦੀ ਸਾਫ ਸੁਥਰੀ ਆ?
ਮੈਂ ਨਾ ਡਾਂਗਾਂ ਨੂੰ ਧਾਰਾਂ ਪੈਂਦੀਆਂ।
ਕਿੰਨਾ ਦੁੱਧ ਆ ਬਾਈ ਇਸ ਵਕਤ?
ਇਹ ਦੁੱਧ ਤਾਂ ਹੈਗਾ ਵੀ 9 ਕਿਲੋ ਤੋਂ ਬਾਹਰ, ਆਪਾਂ 9 ਹੀ ਦੱਸਣਾ।
ਠੀਕ ਆ, 9 ਕਿਲੋ ਤੋਂ ਬਾਹਰ ਆ ਦੁੱਧ। ਤੇ ਬਾਕੀ ਦੋਸਤੋ ਵੇਖ ਸਕਦੇ ਆ, ਰਾਜੀ ਪਲੀ ਆ, ਕੋਈ ਲਿੱਸੀ ਲਾਵੀਂ ਨਹੀਂ ਦੋਸਤੋ। ਮਹੀਨਾ ਹੋ ਗਿਆ ਮਾਲਕਾਂ ਨੇ ਦੱਸਿਆ ਬਾਈਆਂ ਦਾ ਟੀਕਾ ਲੱਗੇ ਨੂੰ, ਆਪਾਂ ਵੀ ਖਾਲੀ ਕਰਕੇ ਲਈ।
ਜਿਨ੍ਹਾਂ ਤੋਂ ਵਹਿੜ ਲਈ ਵੀ ਆਪ ਤਾਂ ਮਾਲਕ ਬਾਹਰ ਗਏ ਸੀਗੇ।
ਠੀਕ ਆ।
ਉਹਨਾਂ ਦੇ ਬੰਦੇ ਲੱਗੇ ਸੀ, ਪਰਦੇਸੀ ਬੰਦੇ।
ਠੀਕ ਆ।
ਤੇ ਉਹ ਸੰਭਾਲਦੇ ਸੀਗੇ ਤੇ ਉਹਨਾਂ ਨੇ ਦੱਸਿਆ ਵੀ ਅਸੀਂ ਵੀ ਸੇਵਾ ਸੁਵਾ ਏਡੀ ਹੈ ਨਹੀਂ ਸੀ, ਨਹੀਂ ਤਾਂ ਦੁੱਧ ਜਿਵੇਂ ਏਡੀ ਵਹਿੜ ਆ, ਦੁੱਧ ਤਾਂ ਜ਼ਿਆਦਾ ਹੋਣਾ ਚਾਹੀਦਾ ਸੀਗਾ।
ਠੀਕ ਆ।
ਤੇ ਪਰ ਉਹ ਸੇਵਾ ਰੋਟੀਆਂ ਭਿਉਂ।
ਤੇਰੇ ਕੋਲੇ ਬਾਈ ਕਿੰਨੇ ਦਿਨ ਹੋ ਗਏ ਆਈ ਨੂੰ ਇਹਨੂੰ?
ਮੇਰੇ ਕੋਲੇ ਅੱਜ ਦੂਜਾ ਦਿਨ ਹੈ ਜੀ।
ਦੂਜਾ ਦਿਨ ਹੋ ਗਿਆ।
ਹਾਂਜੀ।
ਲੈ ਵੀ ਖੋਲ ਲਈ ਇਹਨੂੰ, ਬਾਹਰ ਵਿਖਾ ਦਿਆਂਗੇ ਚਾਨਣੇ 'ਚ।
12-13 ਕਿਲੋ ਦੁੱਧ ਚਵਾ ਦਾਂਗੇ।
ਬਾਹਰ ਚਾਨਣੇ 'ਚ ਵਿਖਾ ਦਿਆਂਗੇ ਇੱਕ ਵਾਰੀ। ਲੈ ਆਈਂ ਮਾੜਾ ਜਿਹਾ, ਕਿਉਂਕਿ ਸ਼ਾਮ ਦਾ ਵੇਲਾ ਹੋ ਗਿਆ ਦੋਸਤੋ, ਮੌਸਮ ਕਰਕੇ ਹੋ ਜਾ। ਬਹੁਤ ਸੋਹਣੀ ਦੋਸਤੋ ਵਹਿੜ ਆ, ਵੇਖ ਸਕਦੇ ਆ। ਪਹਿਲਾ ਸੂਆ ਸੂਈ ਆ ਹਨਾ ਬਾਈ, ਤੇ ਦੂਜੇ। ਠੀਕ ਆ, ਲੈ ਬਈ ਇੱਥੇ ਰੋਕ ਲਈ ਮਾੜਾ ਜਿਹਾ। ਵੇਖ ਸਕਦੇ ਆ, ਸਾਫ ਸੁਥਰੀ ਆ ਦੋਸਤੋ, ਵੇਖ ਸਕਦੇ ਆ। ਤਕਰੀਬਨ 4-4 ਕਿਲੋ ਦੁੱਧ ਬਾਈ ਦੱਸਦਾ, 4.5, 4 ਕਿਲੋ। ਕੱਦ ਕਾਠ ਦੀ ਗੱਲ ਕਰੀਏ ਦੋਸਤੋ, ਬਹੁਤ ਵੱਡੇ ਕੱਦ ਕਾਠ ਵਾਲੀ ਆ, ਬਾਈਆਂ ਦਾ ਫਾਰਮ ਚੋਂ ਲਈ ਆ ਦੋਸਤੋ। ਪਰਦੇਸੀ ਬੰਦੇ ਦੋਸਤੋ ਇਹਨਾਂ ਦੀ ਸਾਂਭ ਸੰਭਾਲ ਕਰਦੇ ਸੀ, ਇਸੇ ਕਰਕੇ ਦੋਸਤੋ ਬਾਈਆਂ ਦਾ, ਨਹੀਂ ਤਾਂ ਆਂਦਾ ਇੰਨਾ ਵੱਡੀ ਵਹਿੜ ਸੀ, ਜਿਹੜੇ ਹਿਸਾਬ ਨਾਲ ਦੋਸਤੋ ਦੁੱਧ ਜ਼ਿਆਦੇ ਹੋਣਾ ਚਾਹੀਦਾ ਸੀ ਬਾਈਆਂ ਦਾ। ਮੁੱਲ ਆਪਾਂ ਇਹਦਾ ਵੀ ਬਾਈ ਤੋਂ ਪੁੱਛ ਲੈਂਦੇ।
ਜਿੱਦੇ ਪਹਿਲੇ ਦਿਨ ਆਈ ਹੈ ਨਾ, ਫੀਡ ਨਹੀਂ ਖਾਂਦੀ ਸੀ।
ਠੀਕ ਆ।
ਠੀਕ। ਮੈਂ ਰੋਟੀਆਂ ਭਿਉਂ ਕੇ ਪਾਈਆਂ ਨੇ ਤੇ ਰੋਟੀਆਂ ਖਾਧੀਆਂ ਨੇ। ਠੀਕ। ਤੇ ਅੱਜ ਹੁਣ ਫੀਡ ਖਾਣ ਲੱਗੀ ਆ ਤੇ 4 ਦਿਨ ਖੜ ਗਈ। ਦੁੱਧ ਆਪਾਂ 12 ਕਿਲੋ ਤੋਂ ਬਾਹਰ ਹੀ ਚਵਾ ਦਾਂਗੇ।
ਠੀਕ ਹੈ, 12 ਕਿਲੋ ਤੋਂ ਬਾਹਰ ਚਵਾ ਦਿਆਂਗੇ 4 ਦਿਨਾਂ ਨੂੰ। ਠੀਕ ਆ ਬਾਈ, ਮੁੱਲ ਕੀ ਕਰ ਦਿਆਂਗੇ ਫਿਰ ਇਹਦਾ?
ਮੁੱਲ ਇਹਦਾ ਦੇ ਲੈਣ ਵਾਲਾ 32,000 ਰੁਪਈਆ ਜੀ।
32,000। ਵੀ ਇਹ ਗੱਭਣ ਰਹਿੰਦੀ ਆ ਤਾਂ ਦੋਸਤੋ ਇਹ 1.5 ਲੱਖ ਦੀ ਗਾਂ ਆ ਵਿਕਣ ਵਾਲੀ ਦੋਸਤੋ। ਬਿਲਕੁਲ ਸਾਫ ਸੁਥਰੀ ਆ ਦੋਸਤੋ, ਕੋਈ ਫੋੜ ਛਾਂਗ ਨਹੀਂ, ਟੁੱਟਵਾਂ ਹਵਾਨਾ ਨਹੀਂ ਦੋਸਤੋ, ਬਹੁਤ ਸੋਹਣਾ ਵੇਖ ਸਕਦੇ ਆ। ਬਾਈ ਦਾ ਸੀਲ ਠੰਡੀ ਆ ਦੋਸਤੋ, ਧਾਰਾਂ ਧੂਰਾਂ ਵੇਖ ਸਕਦੇ ਆ।
ਬਗੈਰ ਪਸਮਾ ਤੋਂ ਦੋਸਤੋ ਬਾਈ ਧਾਰਾਂ ਮਾਰ ਰਿਹਾ, ਵੇਖ ਸਕਦੇ ਆ। ਕੋਈ ਨਿਆਣਾ ਨਹੀਂ ਲਾਇਆ, ਕੋਈ ਪਸਮਾ ਨਹੀਂ ਕਰਾਇਆ ਬਾਈ ਨੇ।
ਠੰਡੀ ਆ ਜੀ, ਜੇ ਸਾਂਭ ਲੂਗਾ, ਮਿਹਨਤ ਵਾਲਾ ਬੰਦਾ ਹੋਵੇ।
ਸੀਲ ਠੰਡੀ ਆ। ਠੀਕ ਹੈ।
100% ਵੈੜ ਗੱਭਣ ਹੋਊਗੀ।
ਲਓ ਵੀ ਸੱਜਣੋ, ਬਾਈ ਦੀ ਗੱਲ ਸਹੀ ਆ। ਬਾਈ ਕਹਿੰਦਾ 100% ਵੈੜ ਗੱਭਣ ਹੋ ਸਕਦੀ ਆ, ਕਿਉਂਕਿ ਪਰਦੇਸੀ ਬੰਦੇ ਬਾਹਲਾ ਖਿਆਲ ਨਹੀਂ ਰੱਖਦੇ ਹੁੰਦੇ। ਉਹਨਾਂ ਨੇ ਤਾਂ ਪੱਠੇ ਪਾਏ, ਦਾਣਾ ਪਾਇਆ ਤੇ ਚੋ ਲਈ। ਤੇ ਜਿਹੜੇ ਵੀਰ ਦੇ ਦੋਸਤੋ ਦੋਨਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਹੋਵੇ ਤੇ ਇੱਥੇ ਆ ਕੇ ਆਪਦੀ ਤਸੱਲੀ ਕਰ ਲਓ, ਦੋ ਟਾਈਮ ਚੋ ਲਓ, ਤਿੰਨ ਟਾਈਮ ਚੋ ਲਓ ਜੀ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਦੋਸਤੋ, ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ, ਕਿਉਂਕਿ ਹੋਰ ਵੀਰ ਭਰਾ ਦਾ ਵੀ ਕਿਸੇ ਦਾ ਫਾਇਦਾ ਹੋ ਸਕੇ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।